ਇੱਕ ਪਾਸੇ ਲੋਕੀ ਹੜ੍ਹ ਦੀ ਮਾਰ ਝੱਲ ਰਹੇ ਆ ਤੇ ਦੂਜੇ ਪਾਸੇ ਲੋਕ ਜਿਹੜੇ ਆ ਉਹ ਸਮਾਨ ਇਕੱਠਾ ਕਰਨ ਦੇ ਉੱਤੇ ਲੱਗੇ ਹੋਏ ਆ। ਸੇਵਾਦਾਰਾਂ ਦੀਆਂ ਟਰਾਲੀਆਂ ਭਰ ਭਰ ਕੇ ਜਾਂਦੀਆਂ ਪਿੰਡਾਂ ਦੇ ਵਿੱਚ ਤੇ ਬਾਈ ਲੋਕੀ ਕੀ ਕਰਦੇ ਆ, ਬਿਨਾਂ ਲੋੜ ਤੋਂ, ਲੋੜ ਤੋਂ ਜ਼ਿਆਦਾ ਜਿਹੜਾ ਸਮਾਨ ਆਪਣੇ ਕੋਲ ਢੋ ਕੇ ਰੱਖ ਲੈਂਦੇ ਆ, ਰਾਸ਼ਨ ਢੋ ਕੇ ਰੱਖ ਲੈਂਦੇ ਆ। ਐਦਾਂ ਦੀਆਂ ਬਹੁਤ ਸਾਰੀ ਵੀਡੀਓ ਆਈਆਂ ਜਿਹੜੀਆਂ ਟਰਾਲੀਆਂ ਰਾਸ਼ਨ ਦੀਆਂ ਭਰੀਆਂ ਤੇ ਭਰੀਆਂ ਵਾਪਸ ਮੁੜ ਗਈਆਂ ਇਹਨਾਂ ਲੋਕਾਂ ਦੇ ਵਤੀਰੇ ਕਰਕੇ। ਜਿੱਥੇ ਲੋੜਵੰਦ, ਜਿਨ੍ਹਾਂ ਬੰਦਿਆਂ ਨੂੰ ਐਕਚੁਅਲ ਮਾਇਨੇ ਵਿੱਚ ਲੋੜ ਆ, ਉਹਨਾਂ ਤੱਕ ਸਮਾਨ ਪਹੁੰਚ ਨਹੀਂ ਰਿਹਾ, ਪਹਿਲਾਂ ਹੀ ਲੋਕੀ ਜਿਹੜੇ ਆ ਹੜੱਪ ਲੈਂਦੇ ਆ। ਸੋ ਦੇਖੋ ਤੁਸੀਂ, ਕਿੰਨੀਆਂ ਸਾਰੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਤੇ ਲੋਕੀ ਬਾਰ-ਬਾਰ ਉਹੀ ਬੰਦੇ ਘੁੰਮ-ਘੁੰਮ ਕੇ ਰਾਸ਼ਨ ਨੂੰ ਲੈ ਕੇ ਜਾ ਰਹੇ ਆ। ਸੋ ਬਾਈ, ਐਦਾਂ ਨਾ ਕਰਿਆ ਕਰੋ। ਜਿਨ੍ਹਾਂ ਨੂੰ ਲੋੜ ਆ ਐਕਚੁਅਲ 'ਚ, ਜਿਨ੍ਹਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਉਹਨਾਂ ਤੱਕ ਪਹੁੰਚਣ ਦਿਆ ਕਰੋ। ਸਾਡੇ ਪੰਜਾਬੀ ਇਹਨਾਂ ਗੱਲਾਂ ਕਰਕੇ ਹੀ ਪਿੱਛੇ ਰਹਿ ਜਾਂਦੇ ਆ। ਜਿੱਥੇ ਸੇਵਾ ਦੀ ਲੋੜ ਆ, ਉੱਥੇ ਸੇਵਾ ਪੁੱਜ ਨਹੀਂ ਰਹੀ ਤੇ ਸਾਹਮਣੇ ਹੀ। ਤੇ ਬਾਈ, ਕੁਝ ਲੋਕਾਂ ਦਾ ਲਾਲਚ ਇੰਨਾ ਵੱਧ ਚੁੱਕਿਆ ਹੈ ਕਿ ਲੋਕ ਟਰਾਲੀ ਨੂੰ ਘੇਰ-ਘੇਰ ਕੇ ਸੇਵਾਦਾਰਾਂ ਨੂੰ ਕੁੱਟ ਰਹੇ ਆ ਤੇ ਉਹਨਾਂ ਤੋਂ ਸਮਾਨ ਖੋਹ ਰਹੇ ਆ, ਧੱਕੇ ਨਾਲ ਜਿਹੜੇ ਟਰਾਲੀਆਂ ਖਾਲੀ ਕਰ ਰਹੇ ਆ। ਤੁਸੀਂ ਆਹ ਵੀਡੀਓ 'ਚ ਦੇਖੋ, ਆਹ ਬੇਬੇ ਕਿਵੇਂ ਜਿਹੜੀ ਟਰਾਲੀ ਦੇ ਉੱਤੇ ਲਟਕੀ ਹੋਈ ਆ ਤੇ ਸਮਾਨ ਲੈਣ ਵਾਸਤੇ, ਤੇ ਬਾਈ ਲੋਕ ਪਿੱਛਾ ਕਰਦੇ ਟਰਾਲੀਆਂ ਦਾ। ਸੋ ਬਾਈ, ਇਦਾਂ ਨਾ ਕਰਿਆ ਕਰੋ। ਜ਼ਰੂਰਤਮੰਦ, ਜੇ ਤੁਹਾਨੂੰ ਜ਼ਰੂਰਤ ਆ ਚੀਜ਼ ਦੀ ਤਾਂ ਇੱਕ ਵਾਰ ਲੈ ਲਓ, ਬਾਰ-ਬਾਰ ਚੀਜ਼ਾਂ ਲੈਣ ਨਾਲ। ਬਾਈ ਜੀ, ਪੰਜਾਬ ਦੇ ਲੋਕਾਂ ਦਾ ਦਿਲ ਬਹੁਤ ਵੱਡਾ ਏ, ਉਹ ਸੇਵਾ ਕਰਨੀ ਚਾਹੁੰਦੇ ਆ, ਪਰ ਤੁਹਾਡੇ ਇਸ ਵਤੀਰੇ ਕਰਕੇ ਬਹੁਤ ਸਾਰੇ ਸੇਵਾਦਾਰ ਜਿਹੜੇ ਉਹ ਵਾਪਸ ਮੁੜ ਚੁੱਕੇ ਆ, ਬਹੁਤ ਸਾਰੇ ਸੇਵਾਦਾਰ ਜਿਹੜੇ ਟਰਾਲੀਆਂ ਲੈ ਕੇ ਵਾਪਸ ਮੁੜ ਚੁੱਕੇ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਇਦਾਂ ਦੇ ਕੰਮ ਨਾ ਕਰੋ ਜਿਹਦੇ ਨਾਲ ਸਾਰੇ ਪੰਜਾਬ ਨੂੰ ਸ਼ਰਮਸਾਰ ਹੋਣਾ ਪਵੇ।